ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਇੱਕ Simple Trading Strategy। ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਇਸ ਸਟ੍ਰੈਟਜੀ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਜੋ। ਤੇ ਇਹ ਜਿਹੜੀ ਸਟ੍ਰੈਟਜੀ ਆ, ਇਹਦੇ ਵਿੱਚ ਤੁਹਾਨੂੰ ਆਪਣੇ ਵੱਲੋਂ ਸੌ ਪਰਸੈਂਟ ਯੋਗਦਾਨ ਦੇਣ ਦੀ ਲੋੜ ਨਹੀਂਗੀ। ਕੁਝ ਪਰਸੈਂਟੇਜ ਜਿਹੜਾ ਯੋਗਦਾਨ ਹੋਊਗਾ ਸਾਡਾ ਹੋਊਗਾ, WhatsApp channel ਤੋਂ ਤੁਹਾਨੂੰ ਮਿਲ ਜੂਗਾ, ਤੇ ਕੁਝ ਪਰਸੈਂਟੇਜ ਜਿਹੜਾ ਯੋਗਦਾਨ ਉਹ ਤੁਸੀਂ ਖੁਦ ਦੇਣਾ ਹੈ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਵੀਡੀਓ ਦੇ ਵਿੱਚ ਨਾ ਪੂਰੀ ਕੰਪਲੀਟ ਜਾਣਕਾਰੀ ਹੋਊਗੀ। ਕੰਪਲੀਟ ਜਾਣਕਾਰੀ ਜੇ ਲਓਗੇ ਫਿਰ ਟ੍ਰੇਡਿੰਗ ਸਟ੍ਰੈਟਜੀ ਨੂੰ ਚੰਗੀ ਤਰ੍ਹਾਂ ਸਮਝ ਪਾਓਗੇ, ਤੇ ਜੇ ਦੇਖੋ ਕੰਪਲੀਟ ਜਾਣਕਾਰੀ ਨਹੀਂ ਲਓਗੇ ਫਿਰ ਚੰਗੀ ਤਰ੍ਹਾਂ ਸਮਝ ਨਹੀਂ ਆਊਗੀ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਸੋ ਸਭ ਤੋਂ ਪਹਿਲੀ ਚੀਜ਼ ਆਪਾਂ ਜਿਹੜੇ ਦੇਖੋ ਇਹਦੇ ਰੂਲਸ ਆ ਉਹ ਕਲੀਅਰ ਕਰ ਲੈਂਦੇ ਆ। ਸੋ ਰੂਲ ਨੰਬਰ ਇੱਕ ਇਹ ਹੈ ਕਿ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਇਸ ਸਟ੍ਰੈਟਜੀ ਨੂੰ ਤੁਸੀਂ ਇਸਤੇਮਾਲ ਕਰਨਾ। ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਨਾ ਦੇਖੋ ਤੀਹ ਮਿੰਟ ਦਾ ਇਸਤੇਮਾਲ ਕਰਨਾ, ਨਾ ਪੰਜ ਮਿੰਟ ਦਾ ਇਸਤੇਮਾਲ ਕਰਨਾ, ਨਾ ਤਿੰਨ ਮਿੰਟ ਦਾ, ਕੇਵਲ ਤੇ ਕੇਵਲ ਪੰਦਰਾਂ ਮਿੰਟ ਦਾ, ਨਾ ਇਸ ਤੋਂ ਛੋਟਾ ਨਾ ਇਸ ਤੋਂ ਵੱਡਾ, ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰਨਾ ਇਸ ਸਟ੍ਰੈਟਜੀ ਵਾਸਤੇ। ਇਹ ਹੋ ਗਿਆ ਰੂਲ ਨੰਬਰ ਇੱਕ। ਰੂਲ ਨੰਬਰ ਦੋ ਇਹ ਹੈ ਕਿ ਤੁਸੀਂ ਦੇਖੋ ਆਪਣੇ ਟ੍ਰੇਡਿੰਗ ਵਿਊ ਦੇ ਵਿੱਚ nifty ਦੇ ਚਾਰਟ ਦੇ ਵਿੱਚ ਆਪਣੇ ਆਪ ਸਪੋਰਟ ਤੇ ਰੈਜ਼ਿਸਟੈਂਸ ਨਹੀਂ ਲਾਉਣੇ। ਤੁਸੀਂ WhatsApp channel ਤੇ ਦੇਖੋ ਹਰ ਦਿਨ ਮਾਰਕੀਟ ਓਪਨ ਹੋਣ ਤੋਂ ਪਹਿਲਾਂ ਮੈਂ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਤੁਹਾਨੂੰ ਦੇਣਾ ਆ। ਉਹ ਜਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਆ ਉਹਨਾਂ ਨੂੰ ਤੁਸੀਂ ਆਪਣੇ ਚਾਰਟ ਤੇ, ਆਪਣੇ nifty ਦੇ ਚਾਰਟ ਦੇ ਉੱਤੇ ਲਾਉਣਾ ਹੈ। ਐਗਜ਼ੈਕਟ ਹੋਣੇ ਚਾਹੀਦੇ ਆ, ਸੇਮ। ਜੇ ਦੇਖੋ ਮੈਂ ਅੱਠ ਸੌ ਨੌ ਲਿਖਿਆ ਤੇ ਅੱਠ ਸੌ ਨੌ ਹੀ ਹੋਣਾ ਚਾਹੀਦਾ ਫਿਰ। ਤੇ ਜੇ ਦੇਖੋ ਮੈਂ ਲਿਖਿਆ ਹੈ ਆਪਣਾ ਚਾਰ ਸੌ ਛਿਆਲੀ ਲਿਖਿਆ ਤੇ ਫਿਰ ਚਾਰ ਸੌ ਛਿਆਲੀ ਹੋਣਾ ਚਾਹੀਦਾ, ਠੀਕ ਹੈ। ਤੇ ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰਨਾ। ਸਪੋਰਟ ਰੈਜ਼ਿਸਟੈਂਸ ਤੁਸੀਂ ਆਪਣੇ ਨਹੀਂ ਲਾਉਣੇ, WhatsApp channel ਤੇ ਜਿਹੜੇ ਆਪਾਂ ਦਵਾਂਗੇ ਹਰ ਦਿਨ ਦੇਖੋ ਆਪਾਂ ਦਿੰਦੇ ਹਾਂ ਮਜ਼ਬੂਤ ਸਪੋਰਟ ਮਜ਼ਬੂਤ ਰੈਜ਼ਿਸਟੈਂਸ, ਉਹ ਵਾਲੇ ਲਾਉਣੇ ਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਐਕੂਰੇਸੀ ਦੀ, ਦੇਖੋ ਇਹ ਜਿਹੜੀ ਸਟ੍ਰੈਟਜੀ ਆ ਸਭ ਤੋਂ ਪਹਿਲਾਂ ਇਹ ਕਲੀਅਰ ਕਰ ਲਓ, ਕਿਉਂਕਿ ਬਾਅਦ ਦੇ ਵਿੱਚ ਜਦੋਂ ਦੇਖੋ ਲਾਸ ਹੁੰਦਾ ਆ, ਜਦੋਂ ਪ੍ਰੋਫਿਟ ਹੁੰਦਾ ਉਦੋਂ ਤਾਂ ਠੀਕ ਆ, ਜਦੋਂ ਲਾਸ ਹੁੰਦਾ ਉਦੋਂ ਫਿਰ ਨਾ ਦੁੱਖ ਹੁੰਦਾ ਤੁਹਾਨੂੰ। ਸੋ ਇਸ ਕਰਕੇ ਸਭ ਤੋਂ ਪਹਿਲਾਂ ਇਹ ਦੇਖੋ ਜਿਹੜੀ ਰਿਐਲਿਟੀ ਆ ਉਹ ਜਾਣ ਲਓ। ਜਿਹੜੀ ਇਹ ਸਟ੍ਰੈਟਜੀ ਇਹਦੀ ਐਕੂਰੇਸੀ ਆ ਸੱਠ ਤੋਂ ਸੱਤਰ ਪਰਸੈਂਟ। ਮਤਲਬ ਜੇ ਤੁਸੀਂ ਦਸ ਟ੍ਰੇਡਾਂ ਕਰੋਗੇ ਲਗਾਤਾਰ ਇਸ ਸਟ੍ਰੈਟਜੀ ਦੇ ਨਾਲ, ਦਸਾਂ ਦੇ ਵਿੱਚੋਂ ਛੇ ਟ੍ਰੇਡਾਂ ਦੇ ਵਿੱਚ ਜਾਂ ਫਿਰ ਸੱਤ ਟ੍ਰੇਡਾਂ ਦੇ ਵਿੱਚ ਤੁਹਾਨੂੰ ਪ੍ਰੋਫਿਟ ਹੋ ਸਕਦਾ ਹੈ। ਚਾਰ ਟ੍ਰੇਡਾਂ ਜਾਂ ਫਿਰ ਤਿੰਨ ਟ੍ਰੇਡਾਂ ਦੇ ਵਿੱਚ ਤੁਹਾਨੂੰ ਇਸ ਸਟ੍ਰੈਟਜੀ ਦੇ ਨਾਲ ਲਾਸ ਹੋ ਸਕਦਾ। ਪਰ ਇਹਦੇ ਵਿੱਚ ਤੁਸੀਂ ਦੇਖੋ ਰਿਸਕ ਟੂ ਰਿਵਾਰਡ ਜਿਹੜਾ ਫੋਲੋ ਕਰਨਾ ਇੱਕ ਪੁਆਇੰਟ ਦੋ, ਯਾਨੀ ਕਿ ਜਿੰਨਾ ਦੇਖੋ ਤੁਹਾਡਾ ਸਟਾਪ ਲੋਸ ਬਣਦਾ ਉਹਦੇ ਮੁਕਾਬਲੇ ਡਬਲ ਹਮੇਸ਼ਾ ਪ੍ਰੋਫਿਟ ਲੈਣਾ। ਸੋ ਦਸਾਂ ਟ੍ਰੇਡਾਂ ਬਾਅਦ ਓਵਰਆਲ ਤੁਹਾਡਾ ਹਮੇਸ਼ਾ ਪ੍ਰੋਫਿਟ ਰਹੂਗਾ। ਓਵਰਆਲ ਪ੍ਰੋਫਿਟ ਦਾ ਮਤਲਬ ਇਹ ਆ ਕਿ ਜੇ ਮੰਨ ਲਓ ਤੁਸੀਂ ਇੱਕ ਲੋਟ ਦੇ ਨਾਲ ਟ੍ਰੇਡ ਕਰਨ ਡੇ ਜੋ, ਐਗਜ਼ਾਮਪਲ ਦੇ ਤੌਰ ਤੇ ਤੁਸੀਂ ਮੰਨ ਲਓ ਪੰਦਰਾਂ ਹਜ਼ਾਰ ਤੋਂ ਸ਼ੁਰੂ ਕੀਤਾ ਹੈ, ਸੋ ਪੰਦਰਾਂ ਹਜ਼ਾਰ ਦਾ ਜਿਹੜਾ ਮੰਨ ਲਓ ਕਿ ਦਸਾਂ ਟ੍ਰੇਡਾਂ ਬਾਅਦ ਹੈ ਜਿਹੜਾ ਤੁਹਾਡਾ, ਸੋ ਪੰਦਰਾਂ ਹਜ਼ਾਰ ਦਾ ਦੇਖੋ ਤੁਸੀਂ ਪੰਦਰਾਂ ਦਾ ਤੁਹਾਡਾ ਵੀਹ ਹਜ਼ਾਰ ਹੋ ਜਾਊਗਾ।
ਜਾਂ ਫਿਰ ਦੇਖੋ ਬਾਈ ਹੋ ਜਾਊਗਾ ਜਾਂ ਪੰਜੀ ਹੋ ਜਾਊਗਾ, ਪਰ ਪੰਦਰਾਂ ਦਾ ਦੇਖੋ ਚੌਦਾਂ ਨਹੀਂ ਹੋਊਗਾ, ਪੰਦਰਾਂ ਦਾ ਤੇਰਾਂ ਨਹੀਂ ਹੋਊਗਾ, ਪੰਦਰਾਂ ਦਾ ਵੀਹ ਹੋ ਸਕਦਾ, ਪੰਦਰਾਂ ਦਾ ਸਤਾਰਾਂ ਹੋ ਸਕਦਾ, ਪੰਦਰਾਂ ਦਾ ਅਠਾਰਾਂ ਹੋ ਸਕਦਾ। ਮਤਲਬ ਦਸ ਟਰੇਡਾਂ ਬਾਅਦ ਜਿੰਨੇ ਦੇਖੋ ਅਮਾਊਂਟ ਤੋਂ ਤੁਸੀਂ ਸ਼ੁਰੂ ਕੀਤਾ ਸੀ ਉਹ ਗਰੋ ਜ਼ਰੂਰ ਹੋ ਜਾਊਗਾ, ਵੱਧ ਜ਼ਰੂਰ ਜਾਊਗਾ, ਪਰ ਇਹ ਨਹੀਂ ਆਪਾਂ ਕਹਿੰਦੇ ਕਿ ਡਬਲ ਹੋ ਜਾਊਗਾ, ਠੀਕ ਹੈ। ਸੋ ਇਹ ਜਿਹੜੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਿਓ। ਸੋ ਰੂਲ ਕਲੀਅਰ ਹੋ ਗਏ ਆਪਣੇ ਚਾਰੇ। ਹੁਣ ਦੇਖੋ ਇਸ ਸਟ੍ਰੈਟਜੀ ਨੂੰ ਇਸਤੇਮਾਲ ਕਿਵੇਂ ਕਰਨਾ। ਦੇਖੋ ਸਿੰਪਲੀ ਜਦੋਂ ਦੇਖੋ ਮੈਂ WhatsApp channel ਤੇ ਤੁਹਾਨੂੰ ਦਿਨ ਦਾ ਦੇਖੋ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਦੇਣਾ ਹੈ, ਤੁਸੀਂ ਕਰਨਾ ਕੀ ਆ, ਜੇ ਦੇਖੋ ਮਾਰਕੀਟ ਸਪੋਰਟ ਤੇ ਆ ਗਈ ਆ, ਸਪੋਰਟ ਤੇ ਆ ਕੇ ਜੇ ਦੇਖੋ ਪੰਦਰਾਂ ਮਿੰਟ ਦਾ ਕੋਈ ਹੈਮਰ ਬਣਾਉਂਦੀ ਆ, ਪੰਦਰਾਂ ਮਿੰਟ ਦਾ ਕੋਈ ਇਨਵਰਟਡ ਹੈਮਰ ਬਣਾਉਂਦੀ ਆ, ਪੰਦਰਾਂ ਮਿੰਟ ਦਾ ਕੋਈ ਦੋਜ਼ੀ ਕੈਂਡਲ ਬਣਾਉਂਦੀ ਆ, ਸੋ ਫਿਰ ਤੁਸੀਂ ਉੱਤੇ ਵਾਲੀ ਸਾਈਡ ਨੂੰ ਐਂਟਰੀ ਕਰਕੇ ਉਹਦੇ ਵਿੱਚ ਪ੍ਰੋਫਿਟ ਕਰ ਸਕਦੇ ਜੋ। ਉਸੇ ਤਰ੍ਹਾਂ ਜਿਹੜਾ ਦੇਖੋ ਆਪਾਂ WhatsApp channel ਤੇ ਰੈਜ਼ਿਸਟੈਂਸ ਦਿੱਤਾ ਹੈ, ਉਹਦੇ ਲਾਗੇ ਜਾ ਕੇ ਜੇ ਦੇਖੋ nifty ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਦੋਜ਼ੀ ਕੈਂਡਲ, ਕੋਈ ਸ਼ੂਟਿੰਗ ਸਟਾਰ, ਕੋਈ ਹੈਂਗਿੰਗ ਮੈਨ ਬਣਾਉਂਦੀ ਆ, ਸੋ ਫਿਰ ਉਹਦਾ ਲੋ ਬ੍ਰੇਕ ਹੋਣ ਤੇ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਜੋ। ਇੱਕ ਚੀਜ਼ ਦੇਖੋ ਕਲੀਅਰ ਰੱਖਿਓ ਇਹਦੇ ਵਿੱਚ ਕਿ ਜਦੋਂ ਦੇਖੋ ਉੱਤੇ ਵਾਸਤੇ ਟ੍ਰੇਡ ਕਰਨੀ ਆ, ਜਿਹੜਾ ਦੇਖੋ ਤੁਹਾਡਾ ਪੰਦਰਾਂ ਮਿੰਟ ਦਾ ਕੈਂਡਲ ਬਣਿਆ ਹੈ, ਚਾਹੇ ਦੇਖੋ ਹੈਮਰ ਬਣਿਆ, ਚਾਹੇ ਇਨਵਰਟਡ ਹੈਮਰ ਬਣਿਆ, ਚਾਹੇ ਦੇਖੋ ਦੋਜ਼ੀ ਕੈਂਡਲ ਬਣਿਆ, ਚਾਹੇ ਦੇਖੋ ਬੁਲਿਸ਼ ਇਨਗਲਫਿੰਗ ਬਣਿਆ, ਚਾਹੇ ਦੇਖੋ ਬੁਲਿਸ਼ ਹਰਾਮੀ ਬਣਿਆ, ਕੋਈ ਵੀ ਦੇਖੋ ਪੰਦਰਾਂ ਮਿੰਟ ਦਾ ਕੈਂਡਲਸਟਿਕ ਪੈਟਰਨ ਬਣਿਆ, ਜਦੋਂ ਦੇਖੋ ਉਹਦਾ ਹਾਈ ਬ੍ਰੇਕ ਹੋਊਗਾ ਫਿਰ ਉੱਤੇ ਵਾਸਤੇ ਟ੍ਰੇਡ ਕਰਨੀ ਆ। ਉਸੇ ਤਰ੍ਹਾਂ ਦੇਖੋ ਜਦੋਂ ਥੱਲੇ ਵਾਸਤੇ ਤੁਸੀਂ ਟ੍ਰੇਡ ਕਰਨੀ ਆ, ਸੋ ਥੱਲੇ ਦੇ ਵਿੱਚ ਵੀ ਕੰਡੀਸ਼ਨ ਇਹ ਆ ਕਿ ਜਿਹੜਾ ਦੇਖੋ ਆਪਣੇ ਰੈਜ਼ਿਸਟੈਂਸ ਦੇ ਕੋਲ ਜਾ ਕੇ ਕੈਂਡਲ ਬਣਿਆ, ਚਾਹੇ ਦੇਖੋ ਦੋਜ਼ੀ ਬਣਿਆ, ਚਾਹੇ ਸ਼ੂਟਿੰਗ ਸਟਾਰ ਬਣਿਆ, ਚਾਹੇ ਹੈਂਗਿੰਗ ਮੈਨ ਬਣਿਆ, ਚਾਹੇ ਬੀਰਿਸ਼ ਹਰਾਮੀ ਬਣਿਆ, ਚਾਹੇ ਬੀਰਿਸ਼ ਇਨਗਲਫਿੰਗ ਬਣਿਆ, ਜਦੋਂ ਉਹਦਾ ਲੋ ਬ੍ਰੇਕ ਹੁੰਦਾ ਫਿਰ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਟ੍ਰੇਡ ਕਰਨੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਇਹ ਧਿਆਨ ਦੇ ਵਿੱਚ ਰੱਖਿਓ। ਤੇ ਫਿਰ ਵੀ ਜੇ ਦੇਖੋ ਕੋਈ ਚੀਜ਼ ਭੁੱਲ ਜੇ, ਸੋ ਵੀਡੀਓ ਨੂੰ ਦੁਬਾਰਾ ਰਿਪੀਟ ਕਰਕੇ ਦੇਖ ਸਕਦੇ ਜੋ ਤੇ ਚੀਜ਼ਾਂ ਨੂੰ ਲਿਖ ਲਿਓ। ਸੋ ਇਹ ਸੀ ਆਪਣਾ ਇਸ ਨਵੀਂ ਸਟ੍ਰੈਟਜੀ ਬਾਰੇ। ਜਿਹੜੇ ਵੀਰ ਭੈਣ ਦੇਖੋ Random ਟ੍ਰੇਡ ਕਰਦੇ ਉਹਨਾਂ ਵਾਸਤੇ ਸਪੈਸ਼ਲੀ ਆਪਾਂ ਇਹ ਸਟ੍ਰੈਟਜੀ ਲੈ ਕੇ ਆਏ ਹਾਂ, ਕਿਉਂਕਿ ਦੇਖੋ ਜਦੋਂ ਤੱਕ Random ਟ੍ਰੇਡ ਕਰੋਗੇ ਉਦੋਂ ਤੱਕ ਲਾਸ ਹੋਣੀ ਹੀ ਹੋਣੀ ਆ। ਉਹ ਤੋਂ ਚੰਗਾ ਇਹ ਆ ਕਿ ਸਟ੍ਰੈਟਜੀ ਦੇ ਨਾਲ ਟ੍ਰੇਡ ਕਰੋ, ਕਿਸੇ ਤਰੀਕੇ ਦੇ ਨਾਲ ਟ੍ਰੇਡ ਕਰੋ। ਜੇ ਤਰੀਕੇ ਨਾਲ ਟ੍ਰੇਡ ਕਰੋਗੇ ਫਿਰ ਤੁਹਾਡੇ ਦੇਖੋ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਆ ਉਹ ਤੁਹਾਡੇ ਦੇਖੋ ਬਹੁਤ ਜ਼ਿਆਦਾ ਹੈ। ਤੇ ਜੇ ਦੇਖੋ ਬਿਨਾਂ ਤਰੀਕੇ ਤੋਂ ਟ੍ਰੇਡ ਕਰੋਗੇ ਫਿਰ ਤੁਹਾਡੇ ਲਾਸ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੈ। ਉਹ ਬੇਵਕੂਫੀ ਹੈ ਬਿਨਾਂ ਤਰੀਕੇ ਤੋਂ ਟ੍ਰੇਡ ਕਰਨਾ, ਤਰੀਕੇ ਨਾਲ ਟ੍ਰੇਡ ਕਰਨਾ ਦੇਖੋ ਸਮਝਦਾਰੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇਹ ਜਿਹੜੀ ਸਟ੍ਰੈਟਜੀ ਹੈ, ਜਿਹੜਾ ਤਰੀਕਾ ਸਮਝ ਆ ਗਿਆ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ ਹੋਏ, ਕੋਈ ਸਵਾਲ ਰਹਿ ਗਿਆ ਹੋਏ, ਕਮੈਂਟ ਸੈਕਸ਼ਨ ਤੁਹਾਡੇ ਵਾਸਤੇ ਖੁੱਲ੍ਹਾ ਆ, ਉਹਦੇ ਵਿੱਚ ਤੁਸੀਂ ਆਪਣੇ ਸਵਾਲ ਕਰ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।